ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਇਜ਼ਰਾਈਲੀ ਲੜਕੀ ਦੇ ਨਾਲ ਲੁੱਟ-ਖੋਹ ਦਾ ਮਾਮਲਾ ਵਾਪਰਦਾ ਹੈ। ਅਟਾਰੀ ਰੋਡ ਤੇ ਬਾਈਕ ਸਵਾਰਾਂ ਨੇ ਇਸ ਇਜ਼ਰਾਈਲੀ ਲੜਕੀ ਤੋਂ ਪਰਸ ਖੋਇਆ। ਰੀਟ੍ਰੀਟ ਸੈਰੇਮਨੀ ਦੇਖਣ ਜਾ ਰਹੀ ਸੀ ਇਜ਼ਰਾਈਲੀ ਲੜਕੀ। ਇਜ਼ਰਾਈਲ ਤੋਂ ਆਈ ਇਹ ਲੜਕੀ ਅੰਮ੍ਰਿਤਸਰ ਦੇ ਵਿੱਚ ਲੁੱਟ-ਖੋਹ ਦਾ ਸ਼ਿਕਾਰ ਹੋਈ ਹੈ। ਬਦਮਾਸ਼ਾਂ ਨੇ ਇਸ ਦੇ ਨਾਲ ਲੁੱਟ-ਖੋਹ ਕੀਤੀ ਹੈ। ਇਸ ਦਾ ਪਰਸ ਖੋਹ ਕੇ ਬਦਮਾਸ਼ ਇੱਥੇ ਬਾਈਕ ਸਵਾਰ ਫਰਾਰ ਹੋ ਜਾਂਦੇ ਨੇ। ਆਟੋ ਦੇ ਵਿੱਚ ਸਵਾਰ ਹੋ ਕੇ ਅਟਾਰੀ ਬਾਰਡਰ ਜਾ ਰਹੀ ਸੀ ਇਜ਼ਰਾਈਲੀ ਲੜਕੀ। ਲੁੱਟ ਖੋਹ ਦੇ ਦੌਰਾਨ ਆਟੋ ਤੋਂ ਹੇਠਾਂ ਡਿੱਗ ਜਾਂਦੀ ਹੈ ਲੜਕੀ, ਜਿਸ ਕਾਰਨ ਇਹ ਜ਼ਖਮੀ ਵੀ ਹੋ ਜਾਂਦੀ ਹੈ।
ਸ਼ਾਮ ਨੂੰ ਛੇਹਰਟਾ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਸਨੈਚਿੰਗ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਜਿਸ ਦੇ ਵਿੱਚ ਜੋ ਫੋਰਨਰ ਲੜਕੀ ਸੀਗੀ, ਉਹਦੇ ਵੱਲੋਂ ਜਿਹੜਾ ਹੈ ਉਹਦੇ ਆਪਣੇ ਸਾਥੀ ਨਾਲ ਆ ਕੇ ਕੰਪਲੇਂਟ ਦਿੱਤੀ ਸੀ ਕਿ ਮੇਰਾ ਮੋਬਾਈਲ ਫੋਨ ਸਰ ਬੈਗ ਜਿਹੜਾ ਹੈ ਉਹ ਸਨੈਚ ਕਰ ਲਿਆ ਗਿਆ, ਕਿਸੇ ਅਨਨੋਨ ਥ੍ਰੀ ਪਰਸਨ ਸੀਗੇ। ਸੋ ਪੁਲਿਸ ਨੇ ਇਹਦੇ ਵਿੱਚ ਬੜੇ ਹੀ ਐਕਟਿਵਲੀ ਉਹਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਨੂੰ ਇਸ ਸੰਬੰਧੀ ਜਿਹੜਾ ਹੈ ਪੁੱਛਿਆ। ਫਿਰ ਪੁਲਿਸ ਵੱਲੋਂ ਜਿਹੜਾ ਹੈ ਕਿ ਇਮੀਡੀਏਟਲੀ ਆਪਣੀਆਂ ਟੀਮਸ ਬਣਾ ਕੇ ਉਹਨਾਂ ਦਾ ਜਿਹੜਾ ਸਨੈਚਡ ਸੀਗਾ ਬੈਗ, ਉਹਨੂੰ ਵੈਰੀਫਾਈ ਕਰਨ ਲਈ ਜਿਹੜਾ ਆ ਕੰਮ ਕਰਨਾ ਸ਼ੁਰੂ ਕੀਤਾ। ਸੋ ਜਿਸ ਦੇ ਵਿੱਚ ਸਾਨੂੰ ਕਾਫੀ ਹੁਣ ਤੱਕ ਸਫਲਤਾ ਮਿਲੀ ਹੈ। ਅਸੀਂ ਇਹਦੇ ਵਿੱਚ ਉਹਨਾਂ ਦਾ ਜਿਹੜੇ ਇਹਦੇ ਵਿੱਚ ਅਕਿਊਜ਼ ਨੇ ਤਿੰਨ ਬੰਦੇ ਜਿਹੜੇ ਸਨੈਚ ਕਰਕੇ ਲੈ ਕੇ ਗਏ ਸੀ, ਉਹਨਾਂ ਨੂੰ ਆਇਡੈਂਟੀਫਾਈ ਜਿਹੜਾ ਆ ਉਹ ਕਰ ਲਿਆ ਉਹਨਾਂ। ਸੋ ਇਹਨਾਂ ਨੂੰ ਜਲਦੀ ਅਸੀਂ ਹੋਪਫੁਲੀ ਇੱਕ ਜਾਂ ਦੋ ਦਿਨ ਦੇ ਵਿੱਚ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ।
ਸੋ ਇਸੇ ਖਬਰ ਦੇ ਉੱਤੇ ਜ਼ਿਆਦਾ ਜਾਣਕਾਰੀ ਦੇਣਗੇ ਮੇਰੇ ਸਹਿਯੋਗੀ ਹਰਮੀਤ, ਸਾਡੇ ਨਾਲ ਲਾਈਵ ਮੌਜੂਦ ਨੇ। ਹਰਮੀਤ, ਕਿਸ ਵੇਲੇ ਦਾ ਇਹ ਮਾਮਲਾ ਹੈ ਜਦੋਂ ਇਜ਼ਰਾਈਲੀ ਲੜਕੀ ਦੇ ਨਾਲ ਇੱਥੇ ਅੰਮ੍ਰਿਤਸਰ ਦੇ ਵਿੱਚ ਲੁੱਟ ਖੋਹ ਦਾ ਮਾਮਲਾ ਵਾਪਰਦਾ ਹੈ? ਹੁਣ ਤੱਕ ਕੀ ਤਾਜ਼ਾ ਅਪਡੇਟ ਇਸ ਮਾਮਲੇ ਵਿੱਚ?
ਵਿਸ਼ਾਖਾ, ਅੰਮ੍ਰਿਤਸਰ ਤੋਂ ਇਹ ਖਬਰ ਹੈ ਜੋ ਹੈਰਾਨ ਪਰੇਸ਼ਾਨ ਕਰਦੀ ਹੈ। ਜਿਹੜੇ ਵਿਦੇਸ਼ੀ ਇੱਥੇ ਅਕਸਰ ਘੁੰਮਣ ਵਾਸਤੇ ਆਉਂਦੇ ਨੇ, ਇੱਥੇ ਹਰਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚਦੇ ਆ, ਵਾਹਗਾ ਬਾਰਡਰ ਰੀਟ੍ਰੀਟ ਸੈਰੇਮਨੀ ਦੇਖਣ ਵਾਸਤੇ ਜਾਂਦੇ ਨੇ, ਪਰ ਉੱਥੋਂ ਵੀ ਜਿਹੜੇ ਉਹ ਲੁੱਟਾਂ ਖੋਹਾਂ ਦਾ ਸ਼ਿਕਾਰ ਹੋ ਰਹੇ ਆ।
ਹੂੰ
ਤਿੰਨ ਬਦਮਾਸ਼ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ ਔਰ ਇਜ਼ਰਾਈਲ ਤੋਂ ਆਈ ਲੜਕੀ ਜਿਸ ਦਾ ਪਰਸ ਖੋਹਦੇ ਨੇ ਤਾਂ ਉਸ ਨੂੰ ਆਟੋ ਤੋਂ ਥੱਲੇ ਸੁੱਟ ਦਿੰਦੇ ਨੇ। ਚੱਲਦੇ ਆਟੋ ਤੋਂ ਉਹ ਲੜਕੀ ਥੱਲੇ ਡਿੱਗਦੀ ਹੈ, ਜਿਸ ਕਰਕੇ ਉਹ ਜ਼ਖਮੀ ਵੀ ਕਾਫੀ ਹੁੰਦੀ ਹੈ। ਉਸ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨੇ ਇਹ ਵੀ ਆਖਿਆ ਕਿ ਮੈਂ ਬਹੁਤ ਪਰੇਸ਼ਾਨ ਹਾਂ ਔਰ ਇੱਥੇ ਜਿਵੇਂ ਮੈਂ ਅੰਮ੍ਰਿਤਸਰ ਦਾ ਸੁਣਿਆ ਸੀਗਾ ਕਿ ਮੈਂ ਹਰਮੰਦਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਵਾਹਗਾ ਬਾਰਡਰ ਜਾਵਾਂ, ਕਹਿੰਦੇ ਰਸਤੇ ਦੇ ਵਿੱਚ ਜਿਸ ਤਰੀਕੇ ਨਾਲ ਮੇਰੇ ਨਾਲ ਲੁੱਟ ਖੋਹ ਹੋਈ ਹੈ, ਉਸ ਤੋਂ ਬਾਅਦ ਕਾਫੀ ਸਟ੍ਰੈਸਡ ਹਾਂ ਔਰ ਪੁਲਿਸ ਤੋਂ ਆਸ ਰੱਖਦੀ ਹੈ ਕਿ ਮੇਰਾ ਜਿਹੜਾ ਸਮਾਨ ਸੀਗਾ ਉਹ ਵਾਪਸ ਆ ਜਾਵੇ। ਲੱਕਲੀ ਉਸ ਵਿਦੇਸ਼ੀ ਲੜਕੀ ਦਾ ਫੋਨ ਉਸ ਕੋਲ ਸੀਗਾ, ਬਾਕੀ ਬੈਗ ਜਿਹੜਾ ਜਿਹੜਾ ਮੋਢੇ ਤੇ ਟੰਗਿਆ ਹੋਇਆ ਸੀ ਉਹ ਖੋਹ ਕੇ ਲੁਟੇਰੇ ਫਰਾਰ ਹੋ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਇਸ ਦੀ ਜਿਹੜੀ ਹੈ ਲਗਾਤਾਰ ਜਾਂਚ ਕਰ ਰਹੇ ਹਾਂ ਔਰ ਦੋ ਦਿਨ ਦੇ ਅੰਦਰ ਅੰਦਰ ਅਸੀਂ ਉਸ ਨੂੰ ਗ੍ਰਿਫਤਾਰ ਕਰਾਂਗੇ ਦੋਸ਼ੀਆਂ ਨੂੰ, ਕਿਉਂਕਿ ਪਹਿਚਾਣ ਪੁਲਿਸ ਨੂੰ ਹੋ ਚੁੱਕੀ ਹੈ ਔਰ ਅਜੇ ਤੱਕ ਪੁਲਿਸ ਨੇ ਉਹਨਾਂ ਦੇ ਨਾਂ ਜਿਹੜੇ ਆ ਜਨਤਕ ਨਹੀਂ ਕੀਤੇ। ਪੁਲਿਸ ਨੇ ਕਿਹਾ ਅਸੀਂ ਸੀਸੀਟੀਵੀ ਕੈਮਰੇ ਜ਼ਰੀਏ ਖੰਗਾਲਣੇ ਸ਼ੁਰੂ ਕੀਤੇ ਆ ਔਰ ਦੂਜੇ ਪਾਸੇ ਸੀਸੀਟੀਵੀ ਤੋਂ ਪਹਿਚਾਣ ਜਿਹੜੀ ਉਹਨਾਂ ਦੀ ਕੀਤੀ ਗਈ ਹੈ। ਇਜ਼ਰਾਈਲ ਲੜਕੀ ਦੇ ਨਾਲ ਪੁਲਿਸ ਨੇ ਇੱਕ ਚੰਗੀ ਗੱਲਬਾਤ ਕੀਤੀ ਹੈ। ਦੂਜੇ ਪਾਸੇ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਦੋ ਦਿਨ ਦੇ ਅੰਦਰ ਅੰਦਰ ਜਿਹੜਾ ਉਹ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ, ਕਿਉਂਕਿ ਆਏ ਦਿਨ ਅਸੀਂ ਦੇਖਦੇ ਹਾਂ ਕਿ ਲੁੱਟਾਂ ਖੋਹਾਂ ਸ਼ਹਿਰ ਦੇ ਵਿੱਚ ਆਮ ਬਹੁਤ ਵੱਧ ਗਈਆਂ ਨੇ, ਪਰ ਜੋ ਸਾਡੇ ਮਹਿਮਾਨ ਨੇ ਵਿਦੇਸ਼ਾਂ ਤੋਂ ਆਉਂਦੇ ਨੇ, ਇੱਥੇ ਘੁੰਮਣ ਵਾਸਤੇ ਆਉਂਦੇ ਨੇ, ਉਹਨਾਂ ਨੂੰ ਵੀ ਜਿਹੜੇ ਲੁਟੇਰੇ ਨੇ ਉਹ ਨਹੀਂ ਛੱਡਦੇ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਆਏ ਦਿਨ ਵੱਧ ਰਹੀਆਂ ਨੇ। ਇੱਕ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਇਜ਼ਰਾਈਲ ਲੜਕੀ ਨਾਲ ਵੀ ਜਿਹੜੀ ਗੱਲਬਾਤ ਕੀਤੀ, ਉਹ ਵੀ ਤੁਸੀਂ ਸ਼ਾਇਦ ਜ਼ਰੂਰ ਸੁਣਾਓਗੇ, ਕਿਉਂਕਿ ਉਸਨੇ ਧੰਨਵਾਦ ਇਹ ਕੀਤਾ ਪੁਲਿਸ ਦਾ ਕਿ ਉਹਨਾਂ ਨੇ ਮੇਰੀ ਹੈਲਪ ਕੀਤੀ। ਮੌਕੇ ਤੇ ਪੁਲਿਸ ਵੱਲੋਂ ਹਰ ਇੱਕ ਚੀਜ਼ ਦਾ ਜਿਹੜਾ ਹੈ ਪੁੱਛਗਿੱਛ ਕੀਤੀ ਗਈ ਹੈ, ਪਰ ਉਹਨੇ ਇਹ ਗੱਲ ਆਖੀ ਹੈ ਕਿ ਇਹ ਮੇਰਾ ਬੜਾ ਮਾੜਾ ਐਕਸਪੀਰੀਅੰਸ ਰਿਹਾ ਔਰ ਮੈਂ ਇਸ ਤੋਂ ਬਾਅਦ ਕਾਫੀ ਜਿਹੜਾ ਟੈਨਸ਼ਨ ਵਿੱਚ ਹਾਂ ਕਿ ਹੋਰ ਮੈਨੂੰ ਕੋਈ ਨੁਕਸਾਨ ਨਾ ਹੋ ਜਾਂਦਾ। ਔਰ ਜਿਹੜੀ ਸੱਟ ਹੈ ਉਸਦੇ ਉਹ ਵੀ ਲੱਗੀ ਹੈ ਔਰ ਜ਼ਖਮੀ ਵੀ ਹੋਈ ਹੈ, ਜਿਸ ਕਰਕੇ ਫਿਲਹਾਲ ਤਾਂ ਉਹ ਅੰਮ੍ਰਿਤਸਰ ਦੇ ਕਿਸੇ ਹੋਟਲ ਵਿੱਚ ਆ ਔਰ ਪੂਰੇ ਭਾਰਤ ਦਾ ਜਿਹੜਾ ਉਹ ਦੌਰਾ ਕਰਦੇ ਪਏ ਆ। ਕਾਫੀ ਲੰਮੇ ਸਮੇਂ ਤੋਂ ਭਾਰਤ ਆਏ ਹੋਏ ਆ। ਸੋ ਪਰਸੋਂ ਪੰਜਾਬ ਆਏ ਸੀ ਤੇ ਅੰਮ੍ਰਿਤਸਰ ਹਰਮੰਦਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਉਹ ਵਾਹਗਾ ਬਾਰਡਰ ਵਾਸਤੇ ਜਾ ਰਹੇ ਸੀ, ਤਾਂ ਸ਼ਾਮੀ ਤਿੰਨ ਲੁਟੇਰੇ ਜਿਹੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਉਹ ਲੁੱਟ ਖੋਹ ਕਰਦੇ ਨੇ ਔਰ ਉਹਨਾਂ ਦੀ ਪਹਿਚਾਣ ਪੁਲਿਸ ਵੱਲੋਂ ਕੀਤੀ ਗਈ ਹੈ। ਡੀਐਸਪੀ ਛੇਹਰਟਾ ਨੂੰ ਅਧੀਨ ਲੱਗਦੇ ਜੀ।
ਠੀਕ ਹੈ ਹਰਮੀਤ, ਸ਼ੁਕਰੀਆ ਹੁਣ ਤੱਕ ਦੀ ਜਾਣਕਾਰੀ ਦੇਣ ਦੇ ਲਈ। ਲੇਕਿਨ ਤੁਸੀਂ ਬਿਲਕੁਲ ਠੀਕ ਕਿਹਾ, ਵਾਕਈ ਇਹ ਬਹੁਤ ਚਿੰਤਾ ਵਾਲੀ ਗੱਲ ਹੈ ਕਿ ਜਦੋਂ ਕੋਈ ਵਿਦੇਸ਼ ਤੋਂ ਜਾਂ ਫਿਰ ਕੋਈ ਭਾਰਤ ਨੂੰ ਦੇਖਣ ਦੇ ਲਈ, ਭਾਰਤ ਦੀ ਖੂਬਸੂਰਤੀ ਦੇਖਣ ਦੇ ਲਈ ਕੋਈ ਵਿਦੇਸ਼ ਤੋਂ ਆਉਂਦਾ ਹੈ, ਖਾਸ ਕਰਕੇ ਪੰਜਾਬ ਦੇ ਵਿੱਚ, ਤਾਂ ਪੰਜਾਬ ਤੇ ਪੰਜਾਬੀਅਤ ਦੇ ਇਸ ਨਾਲ ਕਾਫੀ ਬਦਨਾਮੀ ਵੀ ਹੁੰਦੀ ਹੈ, ਕਿਉਂਕਿ ਵਿਦੇਸ਼ਾਂ ਤੋਂ ਆਏ ਜਿਹੜੇ ਮਹਿਮਾਨ ਹੈ, ਪੰਜਾਬ ਵੈਸੇ ਹੀ ਆਪਣੀ ਮਹਿਮਾਨ ਨਵਾਜ਼ੀ ਦੇ ਲਈ ਬਹੁਤ ਜਾਣਿਆ ਜਾਂਦਾ ਹੈ। ਇਸ ਤਰੀਕੇ ਦੀਆਂ ਘਟਨਾਵਾਂ ਪੰਜਾਬ ਤੇ ਪੰਜਾਬੀਅਤ ਨੂੰ ਸ਼ਰਮਸਾਰ ਕਰ ਦਿੰਦੀਆਂ ਨੇ। ਲੇਕਿਨ ਦੂਜੇ ਪਾਸੇ ਇਜ਼ਰਾਈਲੀ ਲੜਕੀ ਦੀ ਮਦਦ ਪੁਲਿਸ ਬਹੁਤ ਗੰਭੀਰਤਾ ਦੇ ਨਾਲ ਕਰ ਰਹੀ ਹੈ ਤੇ ਪੁਲਿਸ ਨੇ ਦਾਅਵਾ ਵੀ ਕੀਤਾ ਕਿ ਅਸੀਂ ਪਹਿਚਾਨ ਕਰ ਲਈ ਹੈ, ਦੋ ਦਿਨਾਂ ਦੇ ਅੰਦਰ ਅੰਦਰ ਉਹਨਾਂ ਬਦਮਾਸ਼ਾਂ ਨੂੰ ਜ਼ਰੂਰ ਕਾਬੂ ਕਰਾਂਗੇ। ਇਸ ਸਮੇਂ ਜੋ ਇਜ਼ਰਾਈਲੀ ਲੜਕੀ ਹੈ ਉਹ ਅੰਮ੍ਰਿਤਸਰ ਦੇ ਕਿਸੇ ਹੋਟਲ ਦੇ ਵਿੱਚ ਰੁਕੀ ਹੋਈ ਹੈ, ਲੇਕਿਨ ਉਸ ਦੀ ਮਦਦ ਪੂਰੀ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਦੇ ਵੱਲੋਂ। ਲੇਕਿਨ ਫਿਰ ਵੀ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਕਿਸ ਤਰੀਕੇ ਦੇ ਨਾਲ ਜੇਕਰ ਇਸ ਤਰੀਕੇ ਦੀਆਂ ਘਟਨਾਵਾਂ ਮੁੜ ਤੋਂ ਵਾਪਰਦੀਆਂ ਨੇ ਤਾਂ ਫਿਰ ਬਹੁਤ ਵੱਡਾ ਅਸਰ ਪਵੇਗਾ ਟੂਰਿਜ਼ਮ ਤੇ ਵੀ, ਟੂਰਿਸਟਾਂ ਤੇ ਵੀ, ਜੋ ਵਿਦੇਸ਼ਾਂ ਤੋਂ ਖਾਸ ਕਰਕੇ ਪੰਜਾਬ ਦੀ ਖੂਬਸੂਰਤੀ ਨੂੰ ਦੇਖਣ ਦੇ ਲਈ ਆਉਂਦੇ ਨੇ।